ਗੁਰਬਾਣੀ ਤੇ ਗੁਰੂ ਇਤਿਹਾਸ ਸੁਣ ਕੇ ਆਓ ਹਾਜ਼ਰੀ ਸਾਰੇ ਲਗਵਾ ਲਈਏ। ਕਰਮਜੀਤ ਸਿਆਂ ਅੱਗ ਤੇ ਬਾਗ ਲਾਉਣਾ, ਸੰਗਤ ਜੀ ਗੁਰਾਂ ਤਾਈਂ ਫਤਿਹ ਬੁਲਾ ਲਈਏ।
ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਕੇ ਬਹੁਤ ਚਵਰ ਤਹ ਦੇ ਮਾਲਕ, ਦਸ਼ਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਪਾਤਸ਼ਾਹ ਜੀ ਦੇ ਅਨੰਨ ਸੇਵਕ ਭਾਈ ਰੂਪ ਚੰਦ ਜੀ ਦੇ ਪਵਿੱਤਰ ਸਥਾਨ ਤੋਂ ਰਵਾਨਾ ਹੋਇਆ, ਸੋ ਦੂਜੇ ਪੜਾਅ ਤੇ ਪਹੁੰਚਿਆ। ਸੋ ਸਾਰੇ ਨਗਰ ਨੂੰ ਦਾਸ ਦੇ ਜੱਥੇ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਤੇ ਸਤਿਕਾਰਯੋਗ ਮਾਤਾ ਜੀਤੋ ਜੀ ਦੇ ਵਿਆਹ ਪੁਰਬ ਦੀਆਂ ਕੋਟਨ ਕੋਟ ਵਧਾਈਆਂ। ਅੱਜ ਦਾ ਦਿਨ ਬਹੁਤ ਵੱਡੇ ਭਾਗਾਂ ਵਾਲਾ ਤੇ ਅਸੀਂ ਵੀ ਬਹੁਤ ਵੱਡੇ ਭਾਗਾਂ ਵਾਲੇ ਆ, ਜੋ ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ, ਭਾਈ ਅਜਮੇਰ ਸਿੰਘ ਜੀ, ਸਾਰੀ ਸਮੁੱਚੀ ਕਮੇਟੀ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਸਤਿਗੁਰ ਪਾਤਸ਼ਾਹ ਦਾ ਵਿਆਹ ਪੁਰਬ ਆਪਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਸੋ ਦਿਓ ਧਿਆਨ, ਸੋਚਿਆ ਨਹੀਂ ਕਦੇ ਬੈਠ ਕੇ ਜ਼ਿੰਦਗੀ ਨਿਮਾਣੀ ਲਈ, ਕੱਢਿਆ ਨਹੀਂ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ, ਆਉਣਾ ਨਹੀਂ ਸੂਤ ਕਦੇ ਵੀ ਉਲਝੀ ਵੀ ਤਾਣੀ ਨੇ, ਕਾਗਾਂ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ। ਸਤਿਗੁਰ ਪਾਤਸ਼ਾਹ ਦੀ ਬਾਣੀ ਕਾਲੇ ਕਾਵਾਂ ਨੂੰ ਹੰਸ ਬਣਾ ਦਿੰਦੀ ਆ ਤੇ ਨਖਾਲਸ ਮਨੁੱਖ ਨੂੰ ਖਾਲਸ ਬਣਾ ਦਿੰਦੀ ਆ। ਸੋ ਸਤਿਗੁਰ ਪਾਤਸ਼ਾਹ ਦੀ ਬਾਣੀ ਦੀ ਮਹਿਮਾ ਭਾਈ ਕਿਰਪਾਲ ਸਿੰਘ ਪਾਲ ਤਪਾ ਮੰਡੀ, ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਸਤਿਗੁਰ ਪਾਤਸ਼ਾਹ ਦੀ ਬਾਣੀ ਦੀ ਮਹਿਮਾ ਹੈ ਐਉਂ ਗਾਉਂਦਾ ਜੀ।
ਆਓ ਮਨਾ ਮੇਰੇ ਸਿਮਰ ਪਰਮਾਤਮਾ ਨੂੰ, ਜਿਹੜਾ ਸੁੱਤੜੇ ਹੀ ਕਰਮ ਜਗਾਉਣ ਵਾਲਾ, ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ, ਗੁਰੂ ਤਖਤ ਦੇ ਉੱਤੇ ਬਿਠਾਉਣ ਵਾਲਾ, ਸਾਰੀ ਦੁਨੀਆ ਨੂੰ ਧਨ ਤੇ ਰਿਜ਼ਕ ਦੇਵੇ, ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ, ਜੋਗਾ ਸਿੰਘ ਦੀ ਰਾਤ ਨੂੰ ਕਰੇ ਰਾਖੀ ਜੀ, ਪਹਿਰੇਦਾਰ ਦਾ ਭੇਸ ਬਦਲਾਉਣ ਵਾਲਾ।
ਸੌ ਰੁਪਈਆ ਖੁੱਲ੍ਹਾ ਹੈਗਾ, ਸੌ ਸੌ ਖੁੱਲ੍ਹਾ ਹੈਗਾ, ਸੌ।
ਸੋਚਿਆ ਨੀ ਕਦੇ ਬੈਠ ਕੇ ਜ਼ਿੰਦਗੀ ਨਾ ਮਾਣੀ ਲਈ, ਕੱਢਿਆ ਨੀ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ, ਕੱਢਿਆ ਨੀ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ।
ਆਉਣਾ ਨੀ ਸੂਤ ਕਦੇ ਵੀ ਉਲਝੀ ਵੀ ਤਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਸੋਚਿਆ ਨੀ ਕਦੇ ਬੈਠ ਕੇ ਜ਼ਿੰਦਗੀ ਨਾ ਮਾਣੀ ਲਈ, ਕੱਢਿਆ ਨੀ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ, ਕੱਢਿਆ ਨੀ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ।
ਆਉਣਾ ਨੀ ਸੂਤ ਕਦੇ ਵੀ ਉਲਝੀ ਵੀ ਤਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਵਾਹਿਗੁਰੂ ਦਾ ਜਾਪ ਕਰੀ ਜਾ ਉੱਠ ਕੇ ਪ੍ਰਭਾਤ ਨੂੰ, ਸਤਿਗੁਰ ਨੇ ਆਖੀ ਜਿਹੜੀ ਪੱਲੇ ਬੰਨ੍ਹ ਬਾਤ ਨੂੰ, ਸਤਿਗੁਰ ਨੇ ਆਖੀ ਜਿਹੜੀ ਪੱਲੇ ਬੰਨ੍ਹ ਬਾਤ ਨੂੰ।
ਬੰਦਗੀ ਨਾਲ ਹੋਣਾ ਠੀਕ ਉਲਝੀ ਵੀ ਤਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਮੇਰੀ ਤੂੰ ਮੇਰੀ ਕਰਦਾ, ਮੇਰੀ ਤੂੰ ਮੇਰੀ ਕਰਦਾ ਫਿਰਦਾ ਦਿਨ ਰਾਤ ਨੂੰ, ਜਿੰਨਾ ਲਈ ਕਸ਼ਟ ਭੋਗਦਾ ਪੁੱਛਣਾ ਨੀ ਬਾਤ ਨੂੰ, ਜਿੰਨਾ ਲਈ ਕਸ਼ਟ ਭੋਗਦਾ ਪੁੱਛਣਾ ਨੀ ਬਾਤ ਨੂੰ।
ਆਉਣਾ ਨੀ ਕੰਮ ਕਦੇ ਵੀ ਪੁੱਤਰ ਨਾ ਹਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਕੀਤਾ ਨੀ ਯਾਦ ਕਦੇ ਵੀ, ਕੀਤਾ ਨੀ ਯਾਦ ਕਦੇ ਵੀ ਸੁੰਦਰ ਤੈਂ ਸਿਆਮ ਨੂੰ, ਜਪਿਆ ਨੀ ਕਦੇ ਬੈਠ ਕੇ ਸਤਿਗੁਰ ਦੇ ਨਾਮ ਨੂੰ, ਜਪਿਆ ਨੀ ਕਦੇ ਬੈਠ ਕੇ।
ਜਪਿਆ ਹਰੀ ਨਾਮ ਬੈਠ ਕੇ ਜਿਹੜੇ ਵੀ ਪ੍ਰਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਭਾਲਦਾ ਰਹਿਣਾ ਹੈ ਵੇਵੇ, ਭਾਲਦਾ ਰਹਿਣਾ ਹੈ ਵੇਵੇ ਛੱਤੀ ਪ੍ਰਕਾਰ ਦੇ, ਟਹੁਰ ਕੱਢ ਫਿਰਦਾ ਰਹਿਣਾ ਵਿੱਚ ਬਾਜ਼ਾਰ ਦੇ, ਟਹੁਰ ਕੱਢ ਫਿਰਦਾ ਰਹਿਣਾ।
ਖਾਨਾ ਹੁਣ ਬਰਗਰ ਪੀਜੇ ਲੰਘਣਾ ਨਾ ਪਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਤਰ ਜੇਗਾ ਭਵ ਸਾਗਰ ਚੋਂ ਬੰਦਗੀ ਜੇ ਕਰ ਲੇਗਾ, ਇਸ ਗੁਰਬਾਣੀ ਦੇ ਨਾਲ ਸਾਰੇ ਦੁੱਖ ਹਰ ਲੇਗਾ, ਇਸ ਗੁਰਬਾਣੀ ਦੇ ਨਾਲ।
ਦੇਣਾ ਹੈ ਤੈਨੂੰ ਆਸਰਾ ਜਪ ਜੀ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਦੇ ਗਏ ਗੁਰੂ ਗ੍ਰੰਥ ਸਾਹਿਬ ਜੀ, ਦੇ ਗਏ ਗੁਰੂ ਗ੍ਰੰਥ ਸਾਹਿਬ ਜੀ ਸਤਿਗੁਰ ਜੀ ਆਪ ਨੂੰ, ਕਰਿਆ ਕਰ ਸੁਬਾ ਸ਼ਾਮ ਤੂੰ ਬੈਠ ਕੇ ਜਾਪ ਨੂੰ, ਕਰਿਆ ਕਰ ਸੁਬਾ ਸ਼ਾਮ ਤੂੰ।
ਧਰ ਲਿਆ ਜੇ ਧਿਆਨ ਕਦੇ ਜੇ ਅਕਲ ਸਿਆਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਕਹਿੰਦਾ ਗੁਰ ਤੇਜ ਕਵੀਸ਼ਰ, ਕਹਿੰਦਾ ਗੁਰ ਤੇਜ ਕਵੀਸ਼ਰ, ਬਣ ਜਾ ਨਿਤਨੇਮੀ ਤੂੰ, ਗੁਰੂਆਂ ਦੇ ਲੱਗ ਕੇ ਚਰਨੀ ਬਣ ਜਾ ਪ੍ਰੇਮੀ ਤੂੰ, ਗੁਰੂਆਂ ਦੇ ਲੱਗ ਕੇ ਚਰਨੀ।
ਲੋਪੋ ਚਮਕੌਰ ਨਰੰਜਣ, ਲੋਪੋ ਚਮਕੌਰ ਨਰੰਜਣ, ਬਾਪੂ ਦੇ ਹਾਣੀ ਨੇ, ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ।
ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ। ਸੋ ਇਤਿਹਾਸ ਦਾ ਮਾਣ ਸਾਡੇ ਸਤਿਕਾਰਯੋਗ ਬਾਬਾ ਪ੍ਰਵਿੰਦਰ ਸਿੰਘ ਜੀ, ਉਹਨਾਂ ਵੱਲੋਂ ਆਪਣੇ ਪੁੱਤਰਾਂ ਨੂੰ ਮਾਣ ਭੇਜਿਆ। ਮੇਰੇ ਵੱਡੇ ਵੀਰ ਭਾਈ ਜਗਦੇਵ ਸਿੰਘ ਜੀ ਜੋ ਢਾਡੀ ਜੱਥਾ, ਉਹਨਾਂ ਵੱਲੋਂ, ਮੇਰੇ ਵੱਡੇ ਵੀਰ ਭਾਈ ਬਲਵਿੰਦਰ ਸਿੰਘ ਜੀ ਭਗਤਾ, ਉਹਨਾਂ ਵੱਲੋਂ ਇਤਿਹਾਸ ਦਾ ਮਾਣ, ਭਾਈ ਅਜਮੇਰ ਸਿੰਘ ਜੀ ਉਹਨਾਂ ਵੱਲੋਂ ਇਤਿਹਾਸ ਦਾ ਮਾਣ, ਤੇ ਭਾਈ ਹਰਨੇਕ ਸਿੰਘ ਜੀ ਝੰਡਾ ਬੰਨਾ ਉਹਨਾਂ ਵੱਲੋਂ ਮਾਣ, ਮੇਰੇ ਵੱਡੇ ਵੀਰ ਭਾਈ ਸੇਵਕ ਸਿੰਘ ਚੰਗਿਆੜਾ ਉਹਨਾਂ ਵੱਲੋਂ ਮਾਣ, ਤੇ ਮੇਰੇ ਵੱਡੇ ਵੀਰ ਜੀ ਗੁਰੂ ਰੂਪ ਖਾਲਸਾ ਭਾਈ ਜਗਰਾਜ ਸਿੰਘ ਜੀ ਉਹਨਾਂ ਵੱਲੋਂ ਵੀ ਇਤਿਹਾਸ ਦਾ ਮਾਣ ਕਰਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲਾ ਪ੍ਰੋਗਰਾਮ ਸਾਡੇ ਸਤਿਕਾਰਯੋਗ ਬਾਬਾ ਪਰਮਿੰਦਰ ਸਿੰਘ ਜੀ ਆਪ ਜੀ ਨੂੰ ਸਰਵਣ ਕਰਾਉਣਗੇ। ਸੋ ਦਾਸ ਦੇ ਜਥੇ ਦੀ ਲਵਾਓ ਹਾਜ਼ਰੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।